ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ। ਇਹ ਜਿਹੜੇ ਸ਼ਬਦ ਨੇ ਪੰਜ ਸੌ ਅਠਾਈ ਅੰਗ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਉਂਦੇ ਨੇ। ਇਹ ਸ਼ਬਦ ਬਹੁਤ ਕਠਿਨ ਨੇ, ਬਹੁਤ ਮਹਿੰਗੇ ਨੇ ਪੜ੍ਹਨ ਦੇ ਵਿੱਚ। ਅੱਜ ਆਪਾਂ ਇਹਨਾਂ ਦਾ ਉਚਾਰਨ ਸਿੱਖਣਾ ਹੈ ਕਿ ਕਿਸ ਸ਼ਬਦ ਦੇ ਉੱਤੇ ਅਧਕ ਲਾ ਕੇ ਉਚਾਰਨ ਹੋਵੇਗਾ, ਕਿਹੜੇ ਸ਼ਬਦ ਸੰਬੰਧਕ ਲਾ ਕੇ ਉਚਾਰਨ ਹੋਣਗੇ, ਕਿਹੜੇ ਸ਼ਬਦ ਪੋਲੇ ਉਚਾਰਨ ਹੋਣਗੇ। ਹੁਣ ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦਾ ਹੈ ਨੰਨਾ ਕੱਕਾ ਟੈਂਕੇ ਬਿਹਾਰੀ। ਹੁਣ ਸੰਗਤਾਂ ਇਹਨੂੰ ਪੜ੍ਹ ਜਾਂਦੀਆਂ ਨਕੱਟੀ, ਨਕੱਟੀ ਨਹੀਂ ਪੜ੍ਹਨਾ ਇਹਨੂੰ, ਇਹ ਸ਼ਬਦ ਹੈ ਨਕਟੀ, ਨਕਟੀ, ਨਕਟੀ ਇਕੱਠਾ ਪਾਠ ਬੋਲਣਾ ਹੈ, ਕੋਈ ਵੀ ਅੱਖਰ ਇਹ ਵੱਖਰਾ ਨਹੀਂ ਲਾਉਣਾ, ਨਾ ਸੰਬੰਧਕ ਲਾਉਣਾ ਹੈ, ਇਕੱਠਾ ਹੀ ਪਾਠ ਹੈ ਨਕਟੀ। ਇਹਨੂੰ ਨਕਟੀ ਪੜ੍ਹਨਾ, ਨਕੱਟੀ ਨਹੀਂ ਪੜ੍ਹਨਾ, ਨਕਟੀ। ਦੂਜਾ ਸ਼ਬਦ ਆਉਂਦਾ ਧੱਦਾ ਪੈਰ ਵਿੱਚ ਰਾਰਾ ਹੈ, ਅੱਗੇ ਕੱਕਾ ਤੇ ਟੈਂਕੇ ਬਿਹਾਰੀ ਹੈ। ਜਿਹੜਾ ਧੱਦਾ ਤੇ ਰਾਰਾ ਹੈ ਇਹ ਸੰਬੰਧਕ ਲਾਉਣਾ ਹੈ, ਧੱਦਾ ਰਾਰਾ ਤੇ ਕੱਕਾ ਕੱਕੇ ਉਤੇ ਅਧਕ ਲਾ ਕੇ ਟੈਂਕੇ ਬਿਹਾਰੀ ਕੱਟੀ, ਤਰਕੱਟੀ, ਤਰਕੱਟੀ ਪੜ੍ਹਨਾ ਪਾਠ, ਅਧਕ ਲਾ ਕੇ ਉਚਾਰਨ ਹੋਵੇਗਾ ਇਹ। ਕੱਕੇ ਉੱਤੇ ਅਧਕ ਲਾ ਕੇ ਕੱਸ ਕੇ ਬੋਲਣਾ ਹੈ ਤਰਕੱਟੀ, ਤਰਕੱਟੀ ਇਕੱਠਾ ਹੀ ਜਲਦੀ ਦੇ ਨਾਲ ਪੜ੍ਹਨਾ ਕਿਉਂਕਿ ਪੈਰ ਵਿੱਚ ਰਾਰਾ ਲੱਗਾ ਹੈ, ਇਹ ਸੰਬੰਧਕ ਲਾਉਣਾ, ਤਰਕੱਟੀ ਨਾ ਤਰਕੱਟੀ, ਤਰਕੱਟੀ ਬੋਲਣਾ। ਅੱਗੇ ਆ ਗਿਆ ਸ਼ਬਦ ਬੱਬੇ ਲਾਂ ਤੇ ਰਾਰਾ, ਕੱਕਾ ਟੈਂਕੇ ਬਿਹਾਰੀ। ਹੁਣ ਇਹਨੂੰ ਸੰਗਤਾਂ ਪੜ੍ਹਦੀਆਂ ਬੇਰਕੱਟੀ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਇਸ ਦਾ ਉਚਾਰਨ ਕਰ ਜਾਂਦੀਆਂ ਬੇਰਕੱਟੀ, ਪਰ ਇਹ ਬੇਰਕੱਟੀ ਨਹੀਂ ਪੜ੍ਹਨਾ। ਇਹ ਜਿਹੜਾ ਬੱਬਾ ਹੈ, ਬੱਬੇ ਦੇ ਲਾਂ ਲੱਗੀ ਹੈ, ਇਹ ਸੰਬੰਧਕ ਲਾਉਣੀ ਹੈ, ਇਹਨੂੰ ਵੱਖਰਾ ਕਰ ਦਿਓ। ਰਾਰਾ ਕੱਕਾ ਟੈਂਕੇ ਬਿਹਾਰੀ ਰਕਟੀ, ਬੇਰਕਟੀ, ਬੇਰਕਟੀ। ਰਾਰਾ ਜਿਹੜਾ ਹੈ ਕੱਕੇ ਦੇ ਨਾਲ ਲਾਉਣਾ ਹੈ, ਬੇਰਕੱਟੀ ਨਹੀਂ ਪੜ੍ਹਨਾ। ਇਸ ਦਾ ਉਚਾਰਨ ਹੈ ਬੇ ਰਕਟੀ, ਰਕਟੀ, ਬੇਰਕਟੀ। ਫਿਰ ਇਕੱਠਾ ਪੜ੍ਹ ਦੇਣਾ, ਜਿਹੜਾ ਬੱਬਾ ਇਸ ਸੰਬੰਧਕ ਲਾਉਣਾ ਹੈ ਬੇਰਕਟੀ। ਅੱਗੇ ਆ ਗਿਆ ਭੱਬੇ ਦੇ ਪੈਰ ਵਿੱਚ ਰਾਰਾ ਏ, ਸੱਸਾ ਟੈਂਕੇ ਬਿਹਾਰੀ ਏ। ਇਹਦਾ ਸ਼ਬਦ ਕਈ ਸੰਗਤਾਂ ਪੜ੍ਹ ਜਾਂਦੀਆਂ ਭਰ ਸੱਟੀ, ਭਰ ਸੱਟੀ ਨਹੀਂ ਪੜ੍ਹਨਾ। ਇਹ ਪਾਠ ਜਲਦੀ ਦੇ ਨਾਲ ਪੜ੍ਹਨਾ ਹੈ, ਇਕੱਠਾ ਹੀ ਪਾਠ ਹੈ ਭ੍ਰਸ਼ਟੀ, ਭ੍ਰਸ਼ਟੀ ਪੜ੍ਹਨਾ ਹੈ।
ਇਹਦੇ ਵਿੱਚ ਕੋਈ ਵੀ ਸ਼ਬਦ ਸੰਬੰਧਕ ਨਹੀਂ ਹੈ, ਇਹ ਸ਼ਬਦ ਸਾਰੇ ਇਕੱਠੇ ਨੇ। ਪ੍ਰਸ਼ਟੀ, ਪ੍ਰਸ਼ਟੀ ਪੜ੍ਹਨਾ। ਇਹ ਸ਼ਬਦ ਆਉਂਦਾ ਹੈ ਚਿੱਚਾ ਕੱਕਾ ਟੈਂਕੇ ਬਿਹਾਰੀ, ਇਹਨੂੰ ਚਕੱਟੀ ਨਹੀਂ ਪੜ੍ਹਨਾ, ਇਹ ਸ਼ਬਦ ਇਕੱਠਾ ਹੀ ਹੈ। ਚਕਟੀ, ਚਕਟੀ ਪਾਠ ਪੜ੍ਹਨਾ, ਚਕੱਟੀ ਨਹੀਂ ਪੜ੍ਹਨਾ। ਇਹਦਾ ਪਾਠ ਹੈ ਚਕਟੀ, ਚਿੱਚਾ ਕੱਕਾ ਟੈਂਕੇ ਬਿਹਾਰੀ ਚਕਟੀ, ਚਕਟੀ ਪੜ੍ਹਨਾ ਹੈ। ਸੋ ਅੱਗੇ ਆਇਓ, ਛੱਛੇ ਔਂਕੜ ਟੈਂਕਾ ਕੱਕੇ ਬਿਹਾਰੀ। ਇਸ ਦਾ ਜਿਹੜਾ ਉਚਾਰਨ ਹੈ ਛੁਟਕੀ, ਪੋਲਾ ਪੜ੍ਹਨਾ ਇਹਨੂੰ, ਕੱਸ ਕੇ ਨਹੀਂ ਪੜ੍ਹਨਾ, ਪੋਲਾ ਸ਼ਬਦ ਪੜ੍ਹਨਾ ਛੁਟਕੀ, ਛੁਟਕੀ, ਛੁਟਕੀ ਪੜ੍ਹਨਾ ਇਹਨੂੰ, ਛੁਕੱਟੀ ਨਹੀਂ ਪੜ੍ਹਨਾ, ਛੁਟੱਕੀ ਜਾਂ ਹੋਰ ਤਰ੍ਹਾਂ ਦੇ ਨਾਲ ਨਹੀਂ ਪੜ੍ਹਨਾ। ਇਸ ਦਾ ਉਚਾਰਨ ਹੈ ਛੁਟਕੀ, ਛੁਟਕੀ, ਚਕਟੀ, ਛੁਟਕੀ ਪਾਠ ਪੋਲਾ ਹੈ। ਬੇਰਕਟੀ, ਨਕਟੀ, ਤਰਕੱਟੀ, ਇਹ ਪਾਠ ਕੱਸ ਕੇ ਅਧਕ ਲਾ ਕੇ ਇਸ ਸ਼ਬਦ ਤੇ ਅਧਕ ਲੱਗੇਗਾ। ਤਰਕੱਟੀ, ਤਰਕੱਟੀ, ਪ੍ਰਸ਼ਟੀ, ਇਹਨੂੰ ਪ੍ਰਸ਼ਟੀ ਬੋਲਣਾ। ਸੋ ਸੰਗਤ ਜੀ, ਆਪ ਜੀ ਨੂੰ ਸਾਰੀ ਇਸ ਸ਼ਬਦਾਂ ਦੀ ਸਮਝ ਪੈ ਗਈ ਹੋਵੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਪੰਜ ਬਾਣੀਆਂ ਅਤੇ ਹੋਰ ਅਨੇਕਾਂ ਸ਼ਬਦਾਂ ਦੇ ਜਿਹੜੇ ਉਚਾਰਨ ਅਸੀਂ ਦੱਸੇ ਹੋਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।